ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਨਾਸ਼ਤਾ ਬਹੁਤ ਹੀ ਟੇਸਟੀ ਬਣਾਇਆ ਆ। ਕੀ ਬਣਾਇਆ ਤੇ ਕਿੱਦਾਂ ਬਣਾਇਆ, ਤੁਸੀਂ ਐਂਡ ਤੱਕ ਵੀਡੀਓ ਦੇਖਿਓ ਤਾਂ ਤੁਹਾਨੂੰ ਪਤਾ ਚੱਲੂਗਾ ਕੀ ਬਣਾਇਆ ਆਪਾਂ ਨੇ, ਕਿੱਦਾਂ ਬਣਾਇਆ ਆ, ਕੀ ਕੀ ਸਮਾਨ ਲਿਆ ਆ। ਸੋ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੇ ਨਹੀਂ ਕੀਤਾ ਹੋਇਆ। ਛੋਟੀ ਜਿਹੀ ਬੈਲ ਨਾਲ ਜਿਹੜੀ ਹੈਗੀ ਉਹਨੂੰ ਪ੍ਰੈਸ ਕਰ ਲਿਆ ਕਰੋ ਪਲੀਜ਼, ਤਾਂ ਤੁਹਾਨੂੰ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲੂਗੀ। ਸਭ ਤੋਂ ਪਹਿਲਾਂ ਤੁਸੀਂ ਮੇਰੀ ਵੀਡੀਓ ਦੇਖੋਗੇ। ਦੇਖਦੇ ਹਾਂ ਕੀ ਲਿਆਇਆ ਤੇ ਕਿੱਦਾਂ ਬਣਾਇਆ ਆ। ਸਭ ਤੋਂ ਪਹਿਲਾਂ ਪੈਨ ਦੇ ਸਰ੍ਹੋਂ ਤੇਲ ਪਾਇਆ ਥੋੜ੍ਹਾ ਜਿਹਾ, ਕਿਉਂਕਿ ਤੁਸੀਂ ਕੋਈ ਪਾ ਲਓ, ਚਾਹੇ ਜਿਹੜਾ ਮਰਜ਼ੀ ਪਾ ਲਓ। ਸਰ੍ਹੋਂ ਤੇਲ ਪਾਇਆ, ਜੀਰਾ ਪਾਇਆ ਥੋੜ੍ਹਾ ਜਿਹਾ ਵਿੱਚ, ਫਿਰ ਇੱਕ ਵਾਰੀ ਥੋੜ੍ਹੀ ਜਿਹੀ ਹਿੰਗ ਪਾਈ ਆ। ਸਾਰਾ ਸਮਾਨ ਤੁਸੀਂ ਨਾਲ ਨਾਲ ਨੋਟ ਕਰ ਲੈਣਾ ਕੀ ਕੀ ਪਾਉਂਗੀ ਮੈਂ। ਪਿਆਜ਼ ਆਪਾਂ ਕੱਟੇ ਹੋਏ ਤੇ ਹਰੀਆਂ ਮਿਰਚਾਂ ਕੱਟੀਆਂ, ਅਦਰਕ ਮਿਰਚ ਲਸਣ ਪਾ ਸਕਦੇ ਹੋ, ਮੈਂ ਨਹੀਂ ਪਾਇਆ ਵੈਸੇ ਹੀ। ਪਿਆਜ਼ ਤੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਨੇ, ਬਰੀਕ ਚੌਪ ਕੀਤੀਆਂ ਪਾ ਲਈਆਂ। ਪਿਆਜ਼ ਥੋੜ੍ਹੇ ਸੌਫਟ ਕਰਨੇ, ਬਹੁਤ ਜ਼ਿਆਦਾ ਨਹੀਂ ਭੁੰਨਣੇ ਆਪਾਂ ਨੇ, ਬਰਾਊਨ ਨਹੀਂ ਕਰਨੇ ਪਿਆਜ਼, ਧਿਆਨ ਰੱਖਣਾ ਆ, ਸਿਰਫ ਥੋੜ੍ਹੇ ਸੌਫਟ ਕਰਨੇ ਆ ਪਿਆਜ਼ ਬਸ। ਪਿਆਜ਼ ਬਰਾਊਨ ਨਾ ਹੋਣ, ਭੁੱਜਣ ਨਾ ਜ਼ਿਆਦਾ, ਇੰਨਾ ਕੁ ਧਿਆਨ ਰੱਖਿਓ ਤੁਸੀਂ ਪਲੀਜ਼। ਪਿਆਜ਼ ਹੋ ਗਏ ਥੋੜ੍ਹੇ ਸੌਫਟ। ਚੋਵੇਂ ਮਟਰ ਮਟਰ ਆਪਾਂ ਤਾਂ ਪਹਿਲਾਂ ਪਾਏ ਕਿਉਂਕਿ ਮਟਰ ਹੁੰਦੇ ਹਾਰਡ, ਥੋੜ੍ਹੇ ਰਿੱਝਣ ਟਾਈਮ ਲੱਗਦਾ। ਤੁਹਾਡੇ ਕੋਲ ਫਰੋਜ਼ਨ ਮਟਰ ਹੈਗੇ, ਤੁਸੀਂ ਬਾਅਦ 'ਚੋਂ ਪਾ ਸਕਦੇ ਹੋ। ਮੈਂ ਤਾਜ਼ੇ ਫਰੈਸ਼ ਮਟਰ ਪਾਏ ਤਾਂ ਕਰਕੇ ਪਹਿਲਾਂ ਪਾਤੇ ਮੈਂ। ਥੋੜ੍ਹੇ ਜਿਹੇ ਭੁੰਨੂਗੀ ਇਹਨਾਂ ਨੂੰ, ਮੈਸ਼ ਕਰ ਦੂੰਗੀ ਬਾਅਦ 'ਚੋਂ ਮੈਂ, ਫਿਰ ਜਲਦੀ ਬਣ ਜਾਣਗੇ। ਹਲਦੀ ਪਾਈ ਹੈ ਥੋੜ੍ਹੀ ਜਿਹੀ, ਬਹੁਤੀ ਜ਼ਿਆਦਾ ਨਹੀਂ ਪਾਉਣੀ, ਥੋੜ੍ਹਾ ਨਮਕ ਪਾਇਆ ਹਿਸਾਬ ਨਾਲ ਆਪਣੇ, ਜਿੰਨਾ ਤੁਹਾਡਾ ਟੇਸਟ ਦੇ ਹਿਸਾਬ ਨਾਲ। ਤੁਹਾਡਾ ਮਟੀਰੀਅਲ ਹੋਊਗਾ ਅਨੁਸਾਰ ਨਮਕ ਨਮਕ ਪਾ ਲਓ ਤੁਸੀਂ। ਥੋੜ੍ਹੀ ਜਿਹੀ ਲਾਲ ਮਿਰਚ ਪਾਈ ਕਿਉਂਕਿ ਹਰੀ ਪਾਈ ਹੈ, ਥੋੜ੍ਹੀ ਜਿਹੀ ਲਾਲ ਮਿਰਚ ਪਾਈ, ਬਹੁਤ ਜ਼ਿਆਦਾ ਨਹੀਂ ਪਾਈ ਮੈਂ। ਮਿਕਸ ਕਰ ਲੂੰਗੀ ਚੰਗੀ ਤਰ੍ਹਾਂ ਇਹਨੂੰ। ਹੁਣ ਘਿਓ ਬਹੁਤ, ਤੇਲ ਬਹੁਤ ਥੋੜ੍ਹਾ ਜਿਹਾ ਪਾਇਆ, ਜ਼ਿਆਦਾ ਤੇਲ ਨਹੀਂ ਪਾਇਆ ਵਿੱਚ। ਹੁਣ ਦੇਖੋ ਸਾਰਾ ਕੁਝ ਤਕਰੀਬਨ ਮਿਕਸ ਹੋ ਗਿਆ। ਮਟਰ ਥੋੜ੍ਹੇ ਜਿਹੇ ਰਿੱਝੇ ਆ, ਕਲਰ ਚੇਂਜ ਹੋ ਗਿਆ ਮਟਰਾਂ ਦਾ। ਆਪਾਂ ਇਹਨੂੰ ਮੈਸ਼ ਕਰ ਦੇਣਾ ਹੁਣ, ਮੈਸ਼ਰ ਨਾਲ ਮੈਸ਼ ਕਰਾਂਗੇ, ਜਲਦੀ ਬਣ ਜਾਣੇ ਮੈਸ਼, ਫਿਰ ਰਿੱਝਣ ਰਿੱਝ ਜਾਂਦੇ ਮਟਰ, ਜਲਦੀ ਬਣ ਜਾਂਦੇ ਇੱਦਾਂ। ਥੋੜ੍ਹੇ ਜਿਹੇ ਮੈਸ਼ ਕਰੂੰਗੀ ਇਹਨਾਂ ਨੂੰ। ਵਿੱਚ ਪਾਉਂਦੀ ਹਰੀਆਂ ਮਿਰਚਾਂ, ਦੋ ਹਰੀਆਂ ਮਿਰਚਾਂ ਕੱਟੀਆਂ, ਸੌਰੀ ਆ ਜਿਹੜੀ ਸ਼ਿਮਲਾ ਮਿਰਚ ਕੱਟੀ ਦੋ ਪਾਈ ਆ, ਅਤੇ ਥੋ ਇੱਕ ਇੱਕ ਗਾਜਰ ਮੈਂ ਕੱਦੂਕਸ ਕੀਤੀ ਸੀ ਉਹ ਪਾਈ ਆ। ਸ਼ਿਮਲਾ ਮਿਰਚਾਂ ਦੋ ਸੀ ਤਾਂ ਪਈਆਂ, ਛੋਟੀਆਂ ਸੀ, ਵੱਡੀਆਂ ਤੁਸੀਂ ਇੱਕ ਪਾ ਸਕਦੇ ਹੋ। ਬਾਕੀ ਆਪਣੇ ਸਵਾਦ ਦੇ ਹਿਸਾਬ ਜਿੰਨੀ ਮਰਜ਼ੀ ਚੀਜ਼ ਪਾ ਲਓ, ਤੁਹਾਡਾ ਖੁਸ਼ੀ ਹੈ ਤੁਹਾਡੀ। ਹੁਣ ਇਹ 'ਚ ਬਹੁਤੇ ਆਲੂ ਮੈਸ਼ ਕੀਤੇ, ਉਹ ਬੋਇਲ ਕਰਕੇ ਮੈਸ਼ ਕੀਤੇ ਆਲੂ ਨੇ, ਕੱਦੂਕਸ ਕਰਕੇ ਚੰਗੀ ਤਰ੍ਹਾਂ ਮੈਸ਼ ਕਰ ਲਏ ਪਹਿਲਾਂ ਹੀ। ਤੇ ਥੋੜ੍ਹੀ ਜਿਹੀ ਡਲੀਆਂ ਜਿਹੀਆਂ ਰਹਿ ਜਾਂਦੀਆਂ ਤਾਂ ਔਖੀ ਲਾਉਂਦੀਆਂ, ਫਿਰ ਸਹੀ ਤਰ੍ਹਾਂ ਨਹੀਂ ਹੁੰਦੀਆਂ ਹੈਗੀਆਂ, ਤਾਂ ਕਰਕੇ ਕੱਦੂਕਸ ਕਰ ਲਏ ਆਲੂ ਚੰਗੀ ਤਰ੍ਹਾਂ ਬੋਇਲ ਕਰਕੇ। ਇਹਨੂੰ ਵਿੱਚ ਪਾਤਾ ਆਪਾਂ ਨੇ। ਸਾਰਾ ਸਮਾਨ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਆਪਾਂ ਨੇ, ਮਿਕਸ ਕਰ ਲਓ ਫਿਰ ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਕਰਨਾ ਆ। ਹੁਣ ਪੂਰੀ ਤਰ੍ਹਾਂ ਮਿਕਸ ਕਰਕੇ ਹੌਲੀ ਹੌਲੀ ਸਾਰੀ ਚੀਜ਼ ਸਾਈਡ 'ਤੇ ਕਰ ਦਾਂਗੇ ਆਪਾਂ ਨੂੰ। ਫਿਰ ਸਾਰੇ ਪਾਸੇ ਹਿਲਾ ਹਿਲਾ ਕੇ ਚੰਗੀ ਤਰ੍ਹਾਂ ਗਾਜਰਾਂ ਵਗੈਰਾ ਵਿੱਚੋਂ ਪੂਰੀ ਤਰ੍ਹਾਂ ਮਿਕਸ। ਥੋੜ੍ਹਾ ਬਹੁਤਾ ਹਰਾ ਧਨੀਆ ਵਿੱਚ ਇਹਦੇ ਹੁਣ ਹਰਾ ਧਨੀਆ ਪਾਉਂਗੀ ਕੱਟਿਆ ਹੋਇਆ, ਟੇਸਟ ਬਹੁਤ ਵਧੀਆ ਆਉਂਦਾ ਇਹਦੇ ਨਾਲ। ਹੁਣ ਆਪਾਂ ਨੇ ਪੈਨ 'ਚ ਪਾਣੀ ਪਾਤਾ, ਡੇਢ ਕੱਪ ਪਾਣੀ ਪਾਉਣਾ। ਡੇਢ ਕੱਪ ਪਾਣੀ ਪਾ ਕੇ ਇੱਕ ਕੱਪ ਪਾਉਂਗੀ ਸੂਜੀ ਇਹਦੇ ਵਿੱਚ ਮੈਂ। ਥੋੜ੍ਹਾ ਜਿਹਾ ਮੈਂ ਰਿਫਾਇੰਡ ਆਇਲ ਪਾਇਆ, ਥੋੜ੍ਹਾ ਜਿਹਾ ਪਾਇਆ, ਬਹੁਤ ਜ਼ਿਆਦਾ ਨਹੀਂ ਪਾਇਆ ਹੈਗਾ। ਥੋੜ੍ਹਾ ਜਿਹਾ ਨਮਕ ਪਾਇਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਘੋਲ ਕੇ ਵਿੱਚ ਚ ਪਾਉਂਗੀ ਇੱਕ ਕੱਪ ਸੂਜੀ। ਹੁਣ ਮੈਂ ਇੱਕ ਕੱਪ ਸੂਜੀ ਮੈਂ ਨਾਪ ਕੇ ਰੱਖੀ ਸੀਗੀ। ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੁਣ ਆਪਾਂ ਨੇ ਪਾਣੀ ਦੇ ਵਿੱਚ। ਮਿਕਸ ਕਰਕੇ ਚੰਗੀ ਢੱਕ ਕੇ ਰੱਖ ਦਾਂਗੇ ਥੋੜ੍ਹੀ ਦੇਰ ਲਈ। ਚੰਗੀ ਤਰ੍ਹਾਂ ਸੂਜੀ ਫੁੱਲ ਜੂਗੀ ਆਪਣੀ ਫਿਰ। ਚੰਗੀ ਤਰ੍ਹਾਂ ਸਾਰੇ ਪਾਸੇ ਮਿਕਸ ਕਰਦਾ, ਕੋਈ ਫਿਰ ਸੁੱਕਾ ਨਾ ਰਹੇ ਥੋੜ੍ਹੀ ਜਿਹੀ ਕਿਸੇ ਪਾਸੇ ਵੀ। ਸਾਰੀ ਮਿਕਸ ਕਰਕੇ ਆਪਾਂ ਇਹਨੂੰ ਬਾਅਦ 'ਚ ਲੋੜ ਪਊਗੀ ਥੋੜ੍ਹਾ ਪਾਣੀ ਹੋਰ ਪਾ ਲਾਂਗੇ ਮੈਸ਼ ਕਰਨ ਲਈ ਇਹਨੂੰ। ਸੌਫਟ ਡੋ ਬਣਾਉਣਾ ਕਿਉਂਕਿ ਆਪਾਂ ਸੌਫਟ ਜਿਹਾ ਬਣਾਉਣਾ, ਥੋੜ੍ਹਾ ਢੱਕ ਕੇ ਰੱਖ ਦਾਂਗੇ। ਸੂਜੀ ਫੁੱਲ ਗਈ ਆਪਣੀ ਚੰਗੀ ਤਰ੍ਹਾਂ। ਹੁਣ ਇੱਕ ਪਰਾਂਤ ਵਿੱਚ ਪਾ ਲਿਆ ਮੈਂ। ਪਰਾਂਤ ਵਿੱਚ, ਕਿਉਂਕਿ ਬਹੁਤ ਚੰਗੀ ਤਰ੍ਹਾਂ ਨਾ ਇਹ ਹੋ ਜਾਂਦੀ ਆ, ਮਲਣ ਲਈ ਸੌਖੀ ਰਹਿੰਦੀ ਆਪਾਂ ਨੂੰ, ਤਾਂ ਕਿ ਪਰਾਂਤ ਵਿੱਚ ਪਾਈ ਆ। ਖੁੱਲ੍ਹੇ ਭਾਂਡੇ ਵਿੱਚ ਕਿਸੇ 'ਚ ਵੀ ਪਾ, ਥਾਲ ਵਿੱਚ ਪਾ ਲਓ ਜਾਂ ਸਾਰੇ ਵਿੱਚ ਚੰਗੀ ਤਰ੍ਹਾਂ ਡਲੀਆਂ ਜਿਹੀਆਂ ਦੀ ਮੈਂ ਕਰਕੇ ਹੁਣ ਹੱਥਾਂ ਨੂੰ ਥੋੜ੍ਹਾ ਜਿਹਾ ਮੈਂ ਲਾ ਲਿਆ ਤੇਲ ਕਿਉਂ ਲਾ ਕੇ ਥੋੜ੍ਹਾ ਜਿਹਾ ਹੁਣ ਚੰਗੀ ਤਰ੍ਹਾਂ ਆਟੇ ਨੂੰ ਮੈਸ਼ ਕਰਕੇ ਡੋ ਬਣਾਉਣਾ ਬਹੁਤ ਵਧੀਆ ਸੌਫਟ। ਜਿਵੇਂ ਮੱਕੀ ਦਾ ਆਟਾ ਮਲਦੇ, ਚੰਗੀ ਤਰ੍ਹਾਂ ਮਲ ਲਓ ਇਹਨੂੰ। ਸੂਜੀ ਬਰੀਕ ਲੈਣੀ ਆ, ਸੂਜੀ ਮੋਟੀ ਨਾ ਹੋਵੇ, ਧਿਆਨ ਰੱਖਣਾ ਸੂਜੀ ਬਰੀਕ ਹੋਵੇ ਤੁਹਾਡੀ। ਜੇ ਮੋਟੀ ਆ ਉਹਨੂੰ ਮਿਕਸੀ ਵਿੱਚ ਪਾ ਕੇ ਤੁਸੀਂ ਕਰ ਲਓ। ਮੈਂ ਦੋ ਪੇੜੇ ਬਣਾ ਲਏ ਹੁਣ ਇਹਦੇ ਮੈਂ, ਅਲੱਗ ਅਲੱਗ ਦੋ ਤਰ੍ਹਾਂ ਦੇ ਦੋ ਬਣਾ ਲਏ ਆ। ਹੁਣ ਮੈਂ ਇੱਥੇ ਪਾਇਆ, ਮੈਂ ਰੋਲਿੰਗ ਬੋਰਡ ਆ ਤੁਹਾਡਾ, ਇੱਥੇ ਮੈਂ ਪਾਉਂਗੀ। ਚੰਗੀ ਚੰਗੀ ਤਰ੍ਹਾਂ ਗਰੀਸ ਕਰ ਲਿਆ ਕਿ ਨਾਲ ਨਾ ਚਿਪਕੇ। ਮੈਂ ਵੇਲ ਲੂੰਗੀ, ਵੇਲ ਕੇ ਰੋਟੀ ਬਣਾਉਂਗੀ ਇਹਦੀ। ਸਾਈਡ 'ਤੇ ਕਿਨਾਰੇ ਫੜਦੇ ਆ, ਆਪਾਂ ਕੱਟ ਦੇਣਾ, ਕੋਈ ਗੱਲ ਨਹੀਂ, ਇਹਨਾਂ ਨੂੰ ਟੈਨਸ਼ਨ ਨਹੀਂ ਲੈਣੀ। ਥੋੜ੍ਹੇ ਫਟਦੇ ਫਟ ਲੈਣ, ਕੋਈ ਗੱਲ ਨਹੀਂ। ਸਾਈਡ ਤੋਂ ਕੱਟ ਕੇ ਆਪਾਂ ਨੇ ਇੱਕੋ ਜਿਹੇ ਪੀਸ ਤਿਆਰ ਕਰ ਲੈਣੇ ਆ। ਰੋਟੀ ਬਹੁਤ ਜ਼ਿਆਦਾ ਮੋਟੀ ਵੀ ਨਹੀਂ ਰੱਖਣੀ, ਬਹੁਤ ਪਤਲੀ ਵੀ ਨਹੀਂ ਕਰਨੀ। ਧਿਆਨ ਰੱਖਣਾ ਕਿ ਜਿਹੜੀ ਫੋਲਡ ਕਰ ਸਕੀਏ, ਇੰਨੀ ਕੁ ਮੋਟੀ ਰੱਖਣੀ ਹੋ ਤੁਸੀਂ। ਬਹੁਤ ਜ਼ਿਆਦਾ ਮੋਟੀ ਵੀ ਨਹੀਂ ਰੱਖਣੀ ਕਿ ਆ ਬਹੁਤ ਜ਼ਿਆਦਾ ਰਹਿ ਜਾਵੇ ਆਪਣੀ ਸੂਜੀ ਸੂਜੀ ਲੱਗੇ, ਇਹ ਨਹੀਂ ਰੱਖਣਾ। ਦੇਖੋ, ਇਸ ਤਰ੍ਹਾਂ ਕੱਟ ਕੇ ਮੈਂ ਸਾਈਡ ਤੋਂ ਕੱਟ ਲਿਆ।
ਕੱਟ ਕੇ ਪੀਸ ਬਣਾ ਲੂੰਗੀ ਤੋਂ। ਹੁਣ ਮੈਂ ਇਹਦੇ ਉੱਤੇ ਮਿਕਸਚਰ ਰੱਖ ਲਿਆ ਦੋਨਾਂ ਤੇ, ਥੋੜ੍ਹਾ ਹਿਸਾਬ ਨਾਲ ਰੱਖਣਾ, ਥੋੜ੍ਹਾ ਜਿੰਨੀ ਕੁ ਲੋੜ ਆਪਾਂ ਨੂੰ ਓਨਾ ਕਰਾ ਕੇ ਇਹਨੂੰ ਫੋਲਡ ਕਰ ਦੇਣਾ ਤਿਕੋਣ ਨਾਲ। ਤੁਹਾਨੂੰ ਜੇ ਮਰਜ਼ੀ ਤੁਸੀਂ ਫੋਲਡ ਕਰ, ਜੇ ਛੋਟਾ ਵੱਡਾ ਜਿਵੇਂ ਮਰਜ਼ੀ ਬਣਾ ਸਕਦੇ, ਛੋਟਾ ਬਣਾ ਲਓ, ਵੱਡਾ ਬਣਾ ਲਓ, ਜਿਵੇਂ ਮਰਜ਼ੀ ਫੋਲਡ ਕਰ ਲਓ। ਛੋਟੇ ਪੀਸ ਬਣਾ ਲਓ, ਵੱਡੇ ਬਣਾ ਲਓ, ਤੁਹਾਡੀ ਖੁਸ਼ੀ ਹੈ। ਸਾਈਡ ਤੋਂ ਥੋੜ੍ਹੀ ਸੂਈ ਸੂਈ ਤੁਸੀਂ ਕੱਟਤੀ, ਹੁਣ ਸਾਈਡ ਤੋਂ ਥੋੜ੍ਹੇ ਮਿਕਸਚਰ ਨਹੀਂ ਨਾ ਆਏਗਾ। ਸਾਈਡ ਨਾਲ ਕੱਟਤੀਆਂ ਥੋੜ੍ਹੀਆਂ ਮੈਂ ਤਾਂ ਕਿ ਜ਼ਿਆਦਾ ਆਟਾ ਜਿਹਾ ਰਹਿਣਾ ਸਾਈਡ 'ਤੇ। ਮੈਂ ਕਰਤਾ ਚੰਗੀ ਤਰ੍ਹਾਂ ਫੋਲਡ। ਹੁਣ ਨਹੀਂ ਬਾਕੀ ਪੀਸ ਵੀ ਬਣਾ ਲੈਣੇ। ਹੁਣ ਮੈਂ ਤੇਲ ਗਰਮ ਕਰਕੇ ਕੜਾਹੀ ਦੇ ਵਿੱਚ ਮੀਡੀਅਮ ਹੌਟ ਰੱਖਣਾ, ਬਹੁਤ ਜ਼ਿਆਦਾ ਤੇਜ਼ ਨਹੀਂ। ਦੇਖੋ, ਬਹੁਤ ਵਧੀਆ ਬਣ ਗਈ, ਤਿਆਰ ਹੋ ਗਈ ਆ। ਬਹੁਤ ਟੇਸਟੀ ਨਾਸ਼ਤਾ, ਬਹੁਤ ਟੇਸਟੀ ਬਣੀ ਆ। ਨਾ ਪੈਟੀ ਆ, ਨਾ ਇਹ ਸਮੋਸਾ, ਨਾ ਕਚੌਰੀ ਆ। ਬਹੁਤ ਮੇਰੇ ਹਸਬੈਂਡ ਨੂੰ ਬਹੁਤ ਜ਼ਿਆਦਾ ਪਸੰਦ ਆਈ ਆ। ਤੁਸੀਂ ਬਣਾਓ, ਆਪਣਾ ਤਜਰਬਾ ਜ਼ਰੂਰ ਦੱਸਿਆ ਕਿ ਤੁਹਾਡੀ ਕਿੱਦਾਂ ਦੀ ਬਣੀ ਆ। ਮਿਲਦੇ ਬਹੁਤ ਜਲਦੀ ਵੀਡੀਓ ਦੇ ਨਾਲ ਤੱਕ, ਬਾਏ ਬਾਏ, ਸਤਿ ਸ਼੍ਰੀ ਅਕਾਲ। ਪਲੀਜ਼ ਟਰਾਈ ਜ਼ਰੂਰ ਕਰਿਓ। Okay, bye.